ਆ ਵੀ ਭਿੰਡੀ, ਮੀਂਹ ਨਹੀਂ ਹਟਾਉਣਾ। ਸਵੇਰੇ ਸਵੇਰੇ ਲੱਗਿਆ ਵਲੌਗ ਸ਼ੁਰੂ ਕਰਨ ਬਾਈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਆ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਗੁਰਦੁਆਰਾ ਸਾਹਿਬ ਚੱਲੇ ਆ, ਜੱਸੇ ਦਾ ਹੈਗਾ ਜਨਮ ਦਿਨ। ਤੇ ਮੀਂਹ ਨੇ ਬਾਈ ਨੇਰੀ ਬੰਨੀ ਪਈ ਆ, ਇੰਨਾ ਮੀਂਹ ਪੈ ਰਿਹਾ ਨਾ ਸਵੇਰ ਦਾ। ਆਹ ਦੇਖੋ ਗਲੀ 'ਚ ਤੁਹਾਨੂੰ ਦਿਖਾਉਣਾ, ਲੈ ਦੇਖੋ ਹੈ ਉਹ ਪਾਣੀ।
ਉੱਥੇ ਪਾਣੀ ਕਿਵੇਂ ਖੜ ਗਿਆ? ਉੱਥੇ ਪਾਣੀ ਕਿਵੇਂ ਖੜ ਗਿਆ?
ਹਾਂ ਓਏ, ਉੱਥੇ ਕੁਝ ਲੱਗ ਗਿਆ ਹੋਣਾ ਗਲੀ ਜੀ ਦੇ ਮੂਹਰੇ। ਚਲੋ ਚੱਲਦੇ ਆਂ, ਗੱਡੀ ਕਰੀਏ ਸਟਾਰਟ, ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ ਆਂ, ਫਿਰ ਜਾਨਵਰ ਦੇਖਦੇ ਆਂ। ਪਿੰਡ ਦੇ ਵਿਚਾਲੇ ਪਹੁੰਚੇ ਆ ਬਾਈ, ਸੁੱਖੇ ਨੂੰ ਵਢਾਉਣਾ। ਪਾਣੀ ਦੇਖੋ, ਲੈ ਇੱਧਰ ਨੂੰ ਦੇਖੋ, ਸ਼ੀਸ਼ਾ ਖੋਲ ਕੇ ਦਿਖਾਉਣਾ। ਲੈ ਬੱਲੇ ਬੱਲੇ ਬੱਲੇ, ਮੀਂਹ ਨੇ ਅੱਜ ਹਨੇਰੀ ਬੰਨਤੀ। ਇੰਨਾ ਹਾਲੇ ਤੱਕ ਆ ਬਰਸਾਤ ਚ ਪਿਆ ਨਹੀਂ। ਆ ਗਿਆ ਸੁੱਖਾ, ਆ ਗਿਆ, ਆ ਜਾ, ਭੱਜਿਆ ਭੱਜਿਆ ਭੱਜਿਆ। ਬੱਲੇ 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 ਬੱਲੇ, ਪਾਣੀ
ਤਾਂ ਤੈਨ ਕੰਮ ਜਾਗਾ ਤੇ ਕੋਈ ਡਾਊਨ ਕਹਿੰਦਾ, ਕੋਈ ਪ੍ਰੋ ਕਹਿੰਦਾ। ਕਰਦੇ ਕਰਦੇ ਮਿਲੂਗਾ ਉਹ ਕਿਆ ਹੁੰਦਾ ਠੀਕ ਆ ਬੇਇੱਜ਼ਤੀ ਕਿਆ ਦਿੰਦੇ ਆ, ਉਹ ਨਹੀਂ ਦਿੰਦਾ ਹੈਗਾ।
ਹਨੇਰੀ ਬੰਨੀ ਪਈ ਆ।
ਕਿਆ ਦੇ ਉਹ।
ਫਾਰਮ ਤੇ ਪਹੁੰਚੇ ਆ ਬਾਈ, ਤੇ ਮੀਂਹ ਹੁਣ ਹਟਿਆ। ਪਾਣੀ ਦੇਖੋ ਲੈ, ਤੇ ਜਾਨਵਰਾਂ ਦੀ ਬਾਈ ਕੀ ਕਹਿ ਸਕਦਾ ਹੁਣ ਮੈਂ, ਬਸ ਕੁਝ ਬੋਲ ਨਹੀਂ ਕਹਿਣ ਨੂੰ। ਲਓ ਦੇਖੋ, ਲੈ ਲੈ ਬੁਰਾ ਹਾਲ ਕਰਿਆ ਪਿਆ ਮੀਂਹ ਨੇ। ਆਹ ਫਿਰਦੀਆਂ ਬੱਤਕਾਂ, ਇੱਧਰ ਫਿਰਦੇ ਨੇ ਕੁਛ, ਖੜ ਜਾਓ। ਆਹ ਦੇਖ ਕੁਛ ਇੱਧਰ ਫਿਰਦੇ ਨੇ, ਆਹ ਦੇ ਖੜੇ ਮੇਰੇ ਕੋਲ। ਚਲੋ ਇੱਧਰ, ਚਲੋ ਚਲੋ ਚਲੋ। ਬਹੁਤ ਬੁਰਾ ਹਾਲ ਹੈ ਬਈ ਜਾਨਵਰਾਂ ਦਾ। ਲੈ ਆਹ ਫਿਰਦੇ ਨੇ, ਆਹ ਦੇਖੋ। ਤੇ ਚੱਲ, ਓਏ ਹੋਏ ਹੋਏ ਹੋਏ, ਬਚ ਗਏ ਓਏ, ਤਿਲਕਣ ਹੋਈ ਪਈ ਆ। ਆਹ ਦੇਖੋ ਪਾਣੀ ਪਾਣੀ, ਲੈ ਕੈਦ ਹੋਏ ਪਏ ਨੇ ਵਿਚਾਰੇ। ਤੇ ਕਬੂਤਰ ਉਹ ਉੱਡ ਰਹੇ ਨੇ, ਲੈ ਦੱਸ ਕਿਹੋ ਜਿਹੇ ਮੌਸਮ ਚ ਉਡਾਏ ਹੋਏ ਨੇ ਦੋ। ਚਲੋ ਚੱਲਦੇ ਆ ਘਰ ਨੂੰ। ਇੱਕ ਮਿੰਟ ਪੈਰੀ ਦੀ ਵੀ ਨਿਗਾਹ ਮਾਰ ਲਾਂ ਯਾਰ, ਪੈਰੀ ਵੀ ਦੇਖ ਲਈਏ ਵਿਚਾਰੀ। ਤੇ ਮੀਂਹ ਨੇ ਬਾਈ ਬਹੁਤ ਨੁਕਸਾਨ ਕਰਿਆ ਪਿਆ, ਬਹੁਤ ਜ਼ਿਆਦਾ। ਇੰਨਾ ਸ਼ੁਕਰ ਹਟ ਗਿਆ। ਦੇਖੋ ਕਿਵੇਂ ਪਾਣੀ ਭਰਿਆ ਪਿਆ। ਹਾਂ ਪੈਰੀ ਠੀਕ ਆ ਹੁਣ? ਠੀਕ ਆ, ਠੀਕ ਆ ਪੈਰੀ ਦਾ ਓਕੇ ਆ। ਤੇ ਘਰੇ ਜਾਨਵਰ ਦੇਖਦਾ ਮੈਂ ਜਾ ਕੇ। ਚੱਲਦੇ ਆ ਹੁਣ ਆਪਾਂ ਘਰ ਨੂੰ। ਜਾਨਵਰ ਤਾਂ ਜਾਨਵਰ, ਆਹ ਦੇਖੋ ਭਿੰਡੀ ਲੈ, ਇਹ ਬੈਠੀ ਉਹ ਲਿਬੜੀ ਪਈ ਐ। ਲੈ ਦੇਖ ਲੈ, ਏ ਭਿੰਡੀ ਆ ਕਿੱਧਰ ਲਿਬੜ ਗਈ ਐ? ਹੈ ਟਿਕਦੀ ਨਹੀਂ ਬਾਈ, ਇਹ ਮੀਂਹ ਚ ਭੱਜ ਜਾਂਦੀ ਐ।
ਤੈਨੂੰ ਵੀ ਨਲਾਵਾਂਗੇ, ਜਾਨਵਰ ਦੇਖ ਲੈ ਮੈਂ, ਠੀਕ ਹੈ। ਹੁਣ ਪਹੁੰਚ ਗਿਆ ਬਾਈ ਪਿੱਛੇ ਕਬੂਤਰਾਂ ਕੋਲ, ਇਹਨਾਂ ਵੱਲ ਵੀ ਨਿਗਾਹ ਮਾਰ ਲਾ। ਕੋਠੇ ਵਾਲਿਆਂ ਨੂੰ ਦਾਣੇ ਪਾਤੇ ਤੇ ਉੱਪਰ ਜੱਸਾ ਪਾਇਆ ਆ, ਇੱਧਰ ਪਾਤੇ ਸੀ। ਹੁਣ ਮੈਂ ਇੱਕ ਵਾਰੀ ਦਾਣੇ, ਹਾਂ ਪਾਏ ਹੋਏ ਨੇ, ਖੜ ਜਾਓ ਇੱਕ ਮਿੰਟ, ਪਹਿਲਾਂ ਇਹਨਾਂ ਨੂੰ ਚੈੱਕ ਕਰਾਂ ਵਿਚਾਰਿਆਂ ਨੂੰ। ਹਾਂ ਨੂਰੀ, ਤੁਹਾਨੂੰ ਚਲੋ ਫੇਰ ਵੀ ਠੀਕ ਆ, ਤੁਸੀਂ ਇੱਥੇ ਆ, ਬਾਹਰ ਬਹੁਤ ਬੁਰੇ ਹਾਲਾਤ ਨੇ। ਤੇ ਨੂਰੀ ਖੜੀ ਆ, ਚੱਲ ਨਲਾਈ ਤੀ, ਸਾਫ ਸੁਥਰੀ ਹੋ ਗਈ। ਆ ਦੂਜੀ ਕਿੱਧਰ ਅਲਾਰਮ ਮਾਰਦੀ ਐ? ਹਾਂ ਅੰਬਰ ਆ ਖੜੀ ਆ, ਹੁਣ ਇਹਨੇ ਇੱਧਰ ਨੂੰ ਦੇਖਣਾ ਨਹੀਂ, ਬਹੁਤ ਖਰਾਬ ਹੈ। ਆਏ ਹਾਏ। ਹਾਂ ਭਾਈ, ਇੱਧਰ ਤਾਂ ਸੈੱਟ ਬੈਠਾ ਕੰਮ ਤੇ ਬੱਚਾ ਪਲਦਾ ਵਧੀਆ। ਕੱਟ ਕਰਨਾ ਪੈਣਾ ਕਿਉਂਕਿ ਕਬੂਤਰੀ ਤਾਂ ਖਤਮ ਹੋ ਲਈ। ਆ ਲੈ ਚਲੋ ਇੱਧਰ ਮਾਰ ਲਈ ਨਿਗਾਹ ਤੇ ਇੱਧਰ ਕਬੂਤਰ ਦਿਖਾ। ਉਹ ਦੇਖ, ਆਹ ਬਾਜੀਆਂ ਮਾਰਦਾ ਓਏ, ਜਿਹੜਾ ਉੱਪਰਲਾ ਮੂਹਰੇ ਵਾਲਾ। ਇਹ ਇਹ ਮਾਰੂ ਮਾਰੂ ਮਾਰੂ, ਨਹੀਂ, ਜਿੰਨਾ ਚਿਰ ਕੈਮਰਾ ਓਨਾ ਚਿਰ ਨਹੀਂ ਬਾਜੀ ਮਾਰਦਾ। ਇੱਕ ਆ ਫਿਰਦਾ ਕੱਛ ਟੂਸਾ ਪੂੰਛ, ਦੋ ਆਹ ਫਿਰਦੇ ਨੇ, ਖਰਾਬ ਮੌਸਮ 'ਚ ਵੀ ਉੱਡ ਰਹੇ ਨੇ ਭਾਈ। ਹਾਂ ਬਈ ਦੇਖੀਏ ਬੱਚੇ, ਦਾਣੇ ਦੂਣੇ ਚੁੱਕ ਲਏ, ਕਬੂਤਰੀ ਨੂੰ ਦਵਾਈ ਵੀ ਦੇਤੀ, ਪਾਣੀ ਹੈਗਾ ਹੈਗਾ ਫੁੱਲ ਹੈ। ਦੂਰੋਂ ਦਿਖਦਾ ਕਿਹੜਾ ਹੈਗਾ, ਤਿਲਕਣ ਹੋਈ ਪਈ ਹੈ ਸਾਲੀ। ਟੋਕਰੀਆਂ ਸੁੱਕੀਆਂ ਨੇ, ਇੱਧਰ ਵੀ ਸੁੱਕਾ ਹੈ। ਇੱਕ ਜੋੜੇ ਨੇ ਹੋਰ ਆਂਡੇ ਧਰ ਲਏ, ਆਹ ਦੇਖੋ। ਤੇ ਉੱਧਰ ਵੀ ਸੈੱਟ ਹੈ ਕੰਮ। ਬੱਚੇ ਦੇਖਣਾ ਯਾਰ, ਠੀਕ ਨੇ ਠੀਕ ਨੇ ਠੀਕ ਨੇ, ਐਨ ਕਾਇਮ ਨੇ ਦੋਏ। ਇੱਕ ਨੇ ਇੱਧਰ ਧਰੇ ਹੋਏ ਆ। ਚਲੋ ਭਾਈ ਓਕੇ ਰਿਪੋਰਟਾਂ, ਚਲੋ ਚਲੋ ਚਲੋ, ਹਟ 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 ਹਟ, ਲਾ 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 ਯਾਰ ਹਟਦਾ। ਚਲੋ ਭਿੰਡੀ ਨੇ ਮਾਰਤਾ ਅਲਾਰਮ। ਚਲੋ ਚੱਲਦੇ ਆ ਹੁਣ, ਪਹਿਲਾਂ ਪੈਰ ਪੂਰ ਜੇ ਧੋਈਏ। ਆਹ ਦੇਖੋ ਹਾਲਾਤ। ਲੈ ਵੀ ਹੁਣ ਜੱਸੇ ਕਾ ਕਾਟेंगे ਕੇਕ, ਪਾਏਂਗੇ ਲੂਡੀਆਂ। ਪੱਖਾ ਖੜ ਜਾ, ਬਹੁਤ ਹੈ। ਸਾਹਿਬ ਸਿੰਘ ਪਹੁੰਚ ਚੁੱਕੇ ਆ। Happy birthday Jassu Don. ਇਹ ਮੈਂ ਬਣਾਇਆ ਆ, ਕਰਨ ਲੈ ਕੇ ਆਇਆ। ਓਕੀਆਂ ਰਿਪੋਰਟਾਂ, ਚਮਚੇ ਤੇ ਚਮਚਾ ਹੈ। ਚੱਕ ਦੇਂਗੇ ਕੰਮ ਤਬਾਹੀ। ਲੋ ਭਾਈ, ਕੇਕ ਦੇ ਕਤਲੇਆਮ ਤੋਂ ਬਾਅਦ ਪਹੁੰਚ ਗਏ ਆ। ਨੂਰੀ ਉਹਨਾਂ ਕੋਲ ਖੜਾ ਜਾਂਦਾ ਕੇਕ, ਨੂਰੀ ਨੂੰ ਵੀ ਖਿਲਾਤਾ ਹੈ। ਲੈ ਹਾਂ ਹਾਂ ਠੀਕ ਆ, ਓਕੇ ਰਿਪੋਰਟਾਂ। ਕਬੂਤਰ ਵੜ ਗਏ ਅੰਦਰ, ਗੇਟ ਲਾ ਦਈਏ। ਓਏ ਇਹਨੂੰ ਦਵਾਈ ਤਾਂ ਦੇ ਦਿੰਦਾ ਜੱਸੇ ਯਾਰ, ਕਬੂਤਰੀ ਨੂੰ ਕੱਲ ਤਾਂ ਦੇਤੀ ਦੀ, ਇਹਨੂੰ ਦਿੰਨੇ ਆ ਦਵਾਈ ਬਾਈ। ਗੇਟ ਲਾ ਦਈਏ, ਨਹੀਂ ਮੀਂਹ ਚ ਫੇਰ ਨਿਕਲੇ ਆਉਣਗੇ ਬਾਹਰ, ਮੱਛਰ ਮੁੱਛਰ ਵੜ ਜਾਊਗਾ। ਠੀਕ ਆ, ਭਾਊ ਪਤਾ ਨਹੀਂ ਕਿੱਥੇ ਆ। ਕਬੂਤਰ ਦੇਖੀਏ ਤਾਂ ਹੁਣ ਤਾਂ ਨਹੀਂ ਉੱਡਦੇ। ਹਾਂ, ਹੁਣ ਚਾਰ ਹੋ ਗਏ ਲੈ। ਆ ਦੇ ਦੋ ਆ ਜਾਂਦੇ ਆ, ਚਾਰ। ਚਲੋ ਕਮੈਂਟ ਕਮੈਂਟ ਬੋਲੀਏ, ਕਮੈਂਟ ਬੋਲਦੇ ਆ। ਬਲੌਗ ਅੱਜ ਛੋਟਾ ਬਣਿਆ। ਕਮੈਂਟ ਕਮੈਂਟ ਬੋਲ ਕੇ ਫਿਰ ਬਲੌਗ ਦੀ ਐਂਡਿੰਗ ਕਰਦੇ ਆ। ਬੈਠ ਕੇ ਬੋਲਦੇ ਆ ਕਮੈਂਟ ਚੱਜ ਨਾਲ। ਪਿੰਡੀ ਕਿੱਥੇ ਆ? ਪਿੰਡੀ, ਆ ਪਿੰਡੀ ਨੂੰ ਤਾਂ ਕੇਕ ਦੇ ਦੇ ਜੱਸੇ। ਹੈ ਪਿੰਡੀ, ਕੇਕ ਨਹੀਂ ਮਿਲਿਆ ਹੈ? ਠੀਕ ਹੈ ਨਾ? ਹਾਂ, ਉਹੀ ਕਹਿਣਾ ਵੀ ਇਹਨੂੰ ਵੀ ਪਾ ਦਿਓ। ਤੇ ਕਮੈਂਟ ਬੋਲਦੀ ਹੈ ਬਈ। ਅੰਸ਼ ਸ਼ਰਮਾ, ਬਹੁਤ ਵਧੀਆ ਵੀਡੀਓ ਹੋਈ, thank you ਵੀਰੇ। ਜੱਸਾ ਜਸਵੀਰ ਸਿੰਘ ਬਾਈ, ਕੀ ਹਾਲ ਨੇ? ਵਧੀਆ ਵਧੀਆ ਵੀਰੇ। ਕਰਨ ਜੌਹਲ, ਸੰਦੀਪ ਸਿੱਧੂ, ਮਿਸਟਰ ਸਨਿਪ ਆਰ ਡੀ ਐਕਸ, ਸਤਿ ਸ੍ਰੀ ਅਕਾਲ ਜੀ। ਧੀਰਜ ਕੁਮਾਰ, ਉੱਪਰਲਾ ਖੁੱਡਾ ਸਾਫ਼ ਕਰ ਲਓ ਵੀਰੇ, ਮੀਂਹ ਨਹੀਂ ਹਟਦਾ, ਕਿਆ ਕਰੀਏ। ਕਰਨ ਜੌਹਲ, ਕਿੱਦਾਂ ਬ੍ਰਦਰ? Thank, ਵਧੀਆ ਵਧੀਆ ਵੀਰੇ, ਹੋਰ ਤੁਸੀਂ ਦੱਸੋ ਕਿਵੇਂ ਹੋ? ਕੁਲਵੰਤ ਸਿੰਘ, ਹਾਂ ਜੀ ਸਰਪੰਚ ਸਾਹਿਬ ਠੀਕ ਹੋ? ਮੇਰਾ ਕਬੂਤਰ ਠੀਕ ਹੈ, ਬੱਚੇ ਕਿਵੇਂ ਨੇ ਵੀਰੇ? ਹਾਂ ਹਾਂ ਵਧੀਆ, ਬੱਚਾ ਤਾਂ ਵੀਰੇ ਹਲੇ ਇੱਕੋ ਬਣਿਆ ਜੀ, ਕਿਉਂਕਿ ਮੌਸਮ ਕਰਕੇ ਆਂਡੇ ਖਰਾਬ ਹੋਈ ਜਾਂਦੇ ਆ ਵੀਰੇ। ਹੋਰ ਤੁਸੀਂ ਦੱਸੋ ਕਿਵੇਂ ਚੱਲਦਾ ਬਾਹਰ? ਮਨਪ੍ਰੀਤ ਗੋਸੜ, thank you ਵੀਰੇ। ਸਾਗਰ ਲਵਾਣਾ, ਧੰਨਵਾਦ ਬਾਈ ਐਨੇ ਕਮੈਂਟ ਕਰਨੀ। ਮਿਲਦੇ ਆ ਅਗਲੇ ਬਲੌਗ 'ਚ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਬਲੌਗ 'ਚ। ਪਿੰਡੀ ਨੇ ਤਾਂ ਭਾਂਡੇ ਮਾਰੇ ਭਗਾ ਭਗਾ ਕੇ, ਕਹਿੰਦੀ ਕੇਕ ਨਹੀਂ ਮਿਲਿਆ ਮੈਨੂੰ। ਪਿੰਡੀ, ਮਿਲ ਗਿਆ ਕੇਕ ਕਿ ਨਹੀਂ ਹੈ? ਚੱਲ ਫਿਰ ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ 'ਚ।